ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਰਹਿ ਜਾਂਦਾ, ਭਾਈ ਰੂਪਾ ਵੀ ਨੇੜੇ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਹੋ ਹੋ ਠੀਕ ਹੋ? ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਵੀਰੇ ਮਨਪ੍ਰੀਤ ਸਿੰਘ, ਮੋਬਾਈਲ ਨੰਬਰ ਮੇਰਾ ਹੈਗਾ ਸਤੱਤਰ ਇੱਕ ਸੌ ਛਿਆਨਵੇਂ ਸੰਤਾਲੀ ਸੱਤ ਪਝੱਤਰ।
ਠੀਕ ਹੈ ਜੀ। ਠੀਕ ਆ ਬਾਈ। ਬਾਈ ਜਿਹੜੀ ਇਹ ਬੈਠਦੇ ਨੇ ਆਪਣੇ ਘਰ ਦੀ ਆ?
ਹਾਂ ਵੀਰੇ, ਜਮਾ ਘਰ ਦੀ ਆ, ਘਰ ਦੀ ਬੱਚੀ ਪਾ ਦੀ ਹੈ।
ਓਕੇ ਬਾਈ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਪਹਿਲਾ ਸੂਆ ਸੀ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਈ?
ਇਹ ਵੀਰੇ ਮੰਨ ਕੇ ਚੱਲੋ ਵੀ ਦਸ ਬਾਰਾਂ ਦਿਨ ਲਈ।
ਓਕੇ ਬਾਈ, ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ ਬਾਈ?
ਹਾਂਜੀ। ਉਹਦੀ ਵੀਰੇ ਮਾਂ ਆਪਾਂ ਪਹਿਲੇ ਸੂਈ ਵੇਚੀ ਏ, ਮੰਨ ਕੇ ਚੱਲੋ ਉਹਦੀ ਕੀ ਆ ਵੀ ਪਹਿਲਾਂ ਪਹਿਲਣੀ ਸੀਗੀ ਉਹ।
ਠੀਕ ਆ ਬਾਈ। ਹਾਂ,
ਉਹਦਾ ਸੀਗਾ ਵੀਰੇ ਚਾਲੀ ਕਿਲੋ ਦੁੱਧ, ਚਾਲੀ ਲੀਟਰ।
ਚਾਲੀ ਲੀਟਰ। ਠੀਕ ਆ ਬਾਈ। ਥਣ ਬਹੁਤ ਚੰਗਾ, ਗੁਲਾਬੀ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਲ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਲੇਵਾ ਦੇਖੋ ਕਮਾਲ ਦਾ, ਕਿਆ ਬਾਤ ਹੈ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ, ਬਣੂਗੀ ਬਹੁਤ।
ਦੋ ਦੰਦੀ ਆ ਵੀਰੇ।
ਦੋ ਦੰਦ ਆ ਬਾਈ?
ਹਾਂ ਵੀਰੇ, ਦੋ ਦੰਦ, ਘਰ ਦੀ ਬੱਚੀ।
ਦੋ ਦੰਦ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਘਰ ਦੀ ਵੱਛੀ ਆ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਸੀਮਨ ਚੰਗਾ ਹੀ ਆ ਬਾਈ?
ਹਾਂਜੀ ਹਾਂਜੀ ਵੀਰੇ, ਟੀਕਾ ਬਹੁਤ ਵਧੀਆ ਭਰਾਇਆ ਵਾ।
ਠੀਕ ਆ ਬਾਈ, ਚੰਗੇ ਸੀਮਨ ਤੋਂ ਬਾਈ ਗੱਭਣ ਹੈਗੀ, ਠੀਕ ਆ ਕਿ ਨਹੀਂ? ਬਰੀਡ ਇੱਕ ਨੰਬਰ ਆ, ਬਰੀਕੀ ਚ ਫੁੱਲ ਆ, ਤੋਰਾ ਚੈੱਕ ਕਰੋ, ਪਲੀ ਵੀ ਫੁੱਲ ਆ, ਕੱਦ ਫੁੱਲ ਆ, ਇੱਕ ਨੰਬਰ ਲੇਵਾ ਬਾਈ। ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲਡਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਤੇ ਮੁੱਲ ਕੀ ਹੈ ਵੀਰੇ ਜਾਇਜ਼?
ਮਤਲਬ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਹੈ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਹੋ ਜੂ ਵੀਰੇ?
ਹਾਂ ਵੀਰੇ, ਮਾਨਤਾਨ ਮੌਕੇ ਤੇ ਕਰ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ ਬਈ, ਘਰੂ ਬੈੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਫਾਈ ਦੇਖੋ ਲੇਵੇ ਦੀ, ਹਜੇ ਦਸ ਬਾਰਾਂ ਦਿਨ ਪਏ ਆ, ਦਸਾਂ ਬਾਰਾਂ ਦਿਨਾਂ ਨੂੰ ਤਾਂ ਲੇਵਾ ਇਹਨੇ ਕਮਾਲ ਦਾ ਤਿਆਰ ਕਰਨਾ।
ਜਿਵੇਂ ਮਰਜ਼ੀ ਵੀਰੇ, ਜਿਵੇਂ ਮਰਜ਼ੀ ਬਣ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਪਲੀ ਵੀ ਫੁੱਲ ਆ ਕਿ ਨਹੀਂ ਬਈ?
ਹਾਂਜੀ ਹਾਂਜੀ।
ਕੱਦ ਵਜਨ ਪਿੱਛੇ ਤੋਂ ਚੌੜੀ ਚੂੜੀ, ਇੱਕ ਨੰਬਰ ਬੈੜ ਆ ਬਈ, ਘਰੂ ਬੈੜ ਆ ਬਾਈ ਦੇ, ਠੀਕ ਆ ਨੇ। ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਤੇ ਮਾਂ ਦਾ ਰਿਕਾਰਡ ਵੀ ਫੁੱਲ ਚੰਗਾ। ਥਣ ਦੇਖੋ, ਮੁੱਠੀ ਵਾਲਾ ਥਣ ਆ, ਕੋਈ ਛੋਟਾ ਥਣ ਨਹੀਂ ਬਾਈ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।